ਦੁੱਖ ਨਹੀਂ ਕਿ ਹਾਦਸਾ ਹੋਇਆ ਤੇ ਉਹ ਮਰ ਗਿਆ, ਦੁੱਖ ਤਾਂ ਹੈ ਕਿ ਹਾਦਸਾ ਕਿੰਨਾ ਸਮਾਂ ਹੁੰਦਾ ਰਿਹਾ। ਮੈਨੂੰ ਸਮਝ ਨਹੀਂ ਆਉਂਦੀ, ਸਵੇਰ ਤੋਂ ਲੈ ਕੇ ਮੈਂ ਬਲ ਰਿਹਾ ਹਾਂ, ਸਵੇਰ ਤੋਂ ਲੈ ਕੇ ਮੈਂ ਸੜਨ ਲੱਗਾ ਹਾਂ। ਕੋਲਾ ਕੋਲਾ ਕਰਕੇ, ਥੋੜ੍ਹੀ ਥੋੜ੍ਹੀ ਰਾਖ ਕਰਕੇ ਮੈਂ ਝੜਨ ਲੱਗਾ ਹਾਂ। ਇੱਥੋਂ ਪਤਾ ਨਹੀਂ ਕਿੰਨੇ ਰਾਹੀ ਪਾਂਧੀ ਲੰਘੇ ਹੋਣਗੇ, ਕਿਸੇ ਨੂੰ ਵੀ ਮੇਰੇ 'ਤੇ ਤਰਸ ਨਾ ਆਇਆ, ਕਿਸੇ ਨੇ ਵੀ ਮੇਰੀ ਅੱਗ ਨੂੰ ਨਾ ਬੁਝਾਇਆ, ਕਿਸੇ ਨੇ ਵੀ ਲਿਆ ਕੇ ਕੋਈ ਦੋ ਬਾਲਟੀਆਂ ਮੇਰੇ 'ਤੇ ਪਾਣੀ ਨਾ ਪਾਇਆ। ਮੈਂ ਮੰਨਦਾ ਹਾਂ ਕਿ ਸਾਡੀ ਜ਼ਿੰਦਗੀ ਇਹੋ ਹੈ, ਅਸੀਂ ਜਿਉਂਦੇ ਜੀ ਜਦੋਂ ਅਸੀਂ ਹਰੇ ਹੁੰਦੇ ਹਾਂ, ਛਾਂ ਦਿੰਦੇ ਹਾਂ, ਪੱਤੇ ਦਿੰਦੇ ਹਾਂ, ਲੱਕੜ ਦਿੰਦੇ ਹਾਂ, ਔਰ ਜਦੋਂ ਅਸੀਂ ਸੁੱਕ ਜਾਂਦੇ ਹਾਂ ਤਾਂ ਉਦੋਂ ਸਿਵਿਆਂ ਵਿੱਚ ਮੱਚ ਕੇ ਤੁਹਾਡੀ ਮਿੱਟੀ ਨੂੰ ਸੰਭਾਲਦੇ ਹਾਂ। ਮੈਨੂੰ ਇਹ ਨਹੀਂ ਹੈ ਦੁੱਖ ਕਿ ਮੈਂ ਮੱਚਿਆ, ਪਰ ਦੁੱਖ ਇਹ ਹੈ ਕਿ ਮੈਨੂੰ ਜਿਉਂਦੇ ਜੀ ਮਚਾਇਆ ਗਿਆ, ਮੈਂ ਕਿਸੇ ਦੇ ਕੰਮ ਨਾ ਆਇਆ। ਮੈਨੂੰ ਮੱਚਣ ਦਾ ਦੁੱਖ ਨਹੀਂ ਹੈ, ਅਸੀਂ ਮੱਚਣਾ ਹੀ ਹੁੰਦਾ ਹੈ ਆਖਰ ਨੂੰ, ਅਸੀਂ ਇੱਦਾਂ ਹੀ ਖਤਮ ਹੋਣਾ ਹੁੰਦਾ ਹੈ। ਪਰ ਦੁੱਖ ਇਸ ਗੱਲ ਦਾ ਹੈ, ਮੈਨੂੰ ਪੱਟ ਲੈਂਦੇ, ਮੈਨੂੰ ਵੱਢ ਲੈਂਦੇ, ਮੈਨੂੰ ਟੁੱਕ ਲੈਂਦੇ, ਮੇਰੇ ਟੁਕੜੇ ਟੁਕੜੇ ਕਰਕੇ ਮੈਨੂੰ ਸਾੜ ਲੈਂਦੇ ਤਾਂ ਦੁੱਖ ਨਾ ਹੁੰਦਾ। ਪਰ ਇਸ ਤਰ੍ਹਾਂ ਖੜ੍ਹੇ ਖੜੋਤੇ ਨੂੰ ਮਚਾਇਆ ਮੈਨੂੰ, ਮੈਨੂੰ ਬਹੁਤ ਦੁੱਖ ਹੋਇਆ। ਇੱਦਾਂ ਨਹੀਂ ਕਰਨੀ ਚਾਹੀਦੀ ਸੀ, ਇਹਦੇ ਨਾਲੋਂ ਚੰਗਾ ਸੀ ਮੈਨੂੰ ਪੱਟ ਕੇ ਸਿਵਿਆਂ ਵਿੱਚ ਸਿੱਟ ਦਿੰਦੇ। ਆਖਰ ਤੁਹਾਡੇ ਜਿਸਮਾਂ ਨੂੰ ਮੁਸ਼ਕਣ ਤੋਂ ਬਚਾਉਣਾ ਵੀ ਤਾਂ ਅਸੀਂ ਹੁੰਦਾ ਹੈ ਨਾ, ਉਸ ਤੁਹਾਡੇ ਨਾਲ ਸੜ ਕੇ ਅਸੀਂ ਤੁਹਾਨੂੰ ਮਿੱਟੀ ਵਿੱਚ ਮਿਲਾਉਣਾ ਵੀ ਤਾਂ ਅਸੀਂ ਹੁੰਦਾ ਹੈ। ਜੇ ਅਸੀਂ ਨਾ ਹੁੰਦੇ ਤਾਂ ਸ਼ਾਇਦ ਤੁਸੀਂ ਕਿੰਨਾ ਲੰਮਾ ਲੰਬਾ ਸਮਾਂ ਮੁਸ਼ਕਦੇ ਰਹਿੰਦੇ, ਸੜੇ ਹਾਂਦ ਮਾਰਦੇ ਰਹਿੰਦੇ। ਇਹਦੇ ਨਾਲੋਂ ਚੰਗਾ ਸੀ ਕਿ ਮੈਨੂੰ ਸਿਖਰ ਦੁਪਹਿਰੇ ਆਉਣ ਵਾਲੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੀਆਂ ਨੂੰਹਾਂ, ਜਿਹੜੀਆਂ ਕਿ ਇੱਕ ਪੰਡ ਬਾਲਣ ਲਈ ਸਿਖਰ ਦੁਪਹਿਰੇ ਆਉਂਦੀਆਂ ਨੇ ਅਤੇ ਸਾਡੇ ਤੋਂ ਬਾਲਣ ਤੋੜ ਤੋੜ ਕੇ ਲਿਜਾ ਕੇ ਚੁੱਲ੍ਹਿਆਂ ਵਿੱਚ ਅੱਗ ਬਾਲ ਕੇ ਬੱਚਿਆਂ ਦੀ ਭੁੱਖ ਮਿਟਾਉਂਦੀਆਂ ਨੇ, ਤਾਂ ਮੈਨੂੰ ਉਹ ਲੈ ਜਾਂਦੀਆਂ, ਮੈਨੂੰ ਦੁੱਖ ਨਾ ਹੁੰਦਾ। ਜਦੋਂ ਮੈਂ ਉਹਨਾਂ ਦੇ ਚੁੱਲ੍ਹਿਆਂ ਵਿੱਚ ਮੱਚਦਾ ਤਾਂ ਮੈਨੂੰ ਇੱਕ ਸੰਤੁਸ਼ਟੀ ਹੁੰਦੀ, ਮੇਰੇ ਅੰਦਰ ਇੱਕ ਮਾਣ ਹੁੰਦਾ ਕਿ ਮੈਂ ਕਿਸੇ ਦੀ ਭੁੱਖ ਮਿਟਾ ਰਿਹਾ ਹਾਂ, ਮੇਰਾ ਜੀਅ ਵੀ ਖੁਸ਼ ਹੁੰਦਾ। ਪਰ ਇਹ ਕੀ, ਮੈਨੂੰ ਤਾਂ ਖਾਮਖਾਹ ਸਾੜ ਦਿੱਤਾ, ਅਣ ਆਈ ਮੌਤ ਮਾਰ ਦਿੱਤਾ, ਉਹ ਵੀ ਸਿਖਰ ਦੁਪਹਿਰੇ ਜਦੋਂ ਮੈਂ ਧੁੱਪ ਦੇ ਵਿੱਚ ਤਪ ਰਿਹਾ ਸੀ। ਹੋ ਸਕਦਾ ਹੈ ਮੇਰੇ ਵਿੱਚ ਬਹੁਤ ਸਾਰੇ ਜੀਅ ਹੋਣ, ਮੇਰੇ ਵਿੱਚ ਸਿਉਂਕ ਹੋਵੇ ਜਿਹੜੇ ਮੈਨੂੰ ਖਾ ਖਾ ਕੇ ਆਪਦਾ ਗੁਜ਼ਾਰਾ ਕਰ ਰਹੇ ਸੀ, ਉਹ ਵੀ ਵਿਚਾਰੇ ਮੱਚ ਗਏ ਹੋਣੇ ਹੈ। ਹਵਾ ਨੇ ਬੁਝਾ ਕੇ ਮੇਰੇ ਚਿਰਾਗ ਮੇਰੇ ਹੀ ਦਰ 'ਤੇ ਰੋਣਾ ਸੀ, ਤਮਾਸ਼ਾ ਇਹ ਵੀ ਮੇਰੇ ਹੀ ਸ਼ਹਿਰ ਹੋਣਾ ਸੀ। ਹੁਣ ਤੇ ਹਵਾ ਵੀ ਵਗਦੀ ਏ ਤੋਹਮਤਾਂ ਵਰਗੀ, ਭੈੜਿਆ ਤੂੰ ਖੇਤਾਂ ਦੇ ਕੰਢੇ ਕਿਉਂ ਖਲੋਣਾ ਸੀ, ਕਿਤੇ ਹੋਰ ਜਾ ਖਲੋਣਾ ਸੀ, ਕਿਤੇ ਜੰਗਲ ਵਿੱਚ ਹੁੰਦਾ ਤਾਂ ਸ਼ਾਇਦ ਤੇਰੇ ਨਾਲ ਇਹ ਹਾਲ ਨਾ ਹੁੰਦਾ। ਮੰਨਿਆ ਕਿ ਮੈਂ ਬਿਨ ਪੱਤੇ ਬਿਨ ਟਾਹਣੀਆਂ ਖੜ੍ਹਾ ਸਾਂ, ਮੈਂ ਕਿਸੇ ਦਾ ਸਹਾਰਾ ਨਹੀਂ, ਕੋਈ ਬੱਲਰੀ ਕੋਈ ਵੇਲ ਮੇਰੇ 'ਤੇ ਚੜ੍ਹੀ ਨਹੀਂ, ਪਰ ਸਾਡੇ ਬਿਨਾਂ ਫਿਰ ਵੀ ਤੁਹਾਡਾ ਗੁਜ਼ਾਰਾ ਨਹੀਂ, ਇਹ ਗੱਲ ਸੱਚ ਜਾਣਿਓ। ਹੁਣ ਤਾਂ ਬਸ ਇਹੀ ਕਹਿ ਸਕਦਾ ਹਾਂ ਕਿ ਬਲਦਾ ਬਿਰਖ ਹਾਂ, ਖਤਮ ਹਾਂ, ਬਸ ਸ਼ਾਮ ਤੀਕ ਹਾਂ।
ਫਿਰ ਵੀ ਕਿਸੇ ਬਹਾਰ ਦੀ ਕਰਦਾ ਉਡੀਕ ਹਾਂ। ਮੈਨੂੰ ਪਤਾ ਸੀ ਹੁਣ ਮੇਰੇ ਤੇ ਬਹਾਰ ਕਾਹਦੀ ਆਉਣੀ, ਪਰ ਮੇਰੇ ਵਿੱਚੋਂ ਹੀ ਪੈਦਾ ਹੋਏ ਬੀਜਾਂ ਤੋਂ ਬਣੇ ਹੋਏ ਰੁੱਖਾਂ ਨੂੰ ਵੇਖ ਕੇ ਮੈਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰ ਰਿਹਾ ਸੀ। ਪਰ ਮੇਰਾ ਇੱਥੇ ਖੜ੍ਹੇ ਹੋਣਾ ਤੁਹਾਨੂੰ ਚੰਗਾ ਨਹੀਂ ਲੱਗਿਆ। ਤੁਸੀਂ ਮੈਨੂੰ ਸਾੜ ਦਿੱਤਾ, ਤੁਸੀਂ ਮੈਨੂੰ ਮਾਰ ਦਿੱਤਾ। ਹੁਣ ਬਸ ਮੈਂ ਮਿੱਟੀ ਬਣ ਜਾਵਾਂਗਾ, ਮਿੱਟੀ ਬਣ ਜਾਵਾਂਗਾ।